ਬਈ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਉੱਪਲੀ, ਜ਼ਿਲ੍ਹਾ ਬਰਨਾਲਾ, ਹਨਾ? ਠੀਕ ਆ ਬਾਈ, ਤੁਹਾਨੂੰ ਬੱਕਰੇ ਦਿਖਾਉਣੇ ਆ ਬਾਈਆਂ ਕੋਲੇ। ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ? ਬਾਈ ਕਿੰਨੇ ਬੱਕਰੇ ਨੇ ਆਪਣੇ ਕੋਲੇ ਵਿਕਾਊ?
ਉਹ ਮੁੰਡੇ ਨੂੰ ਪਤਾ ਉਹਨੂੰ।
ਆ ਜਾ ਉਰੇ।
ਠੀਕ ਆ ਬਾਈ।
ਆ ਕਿੱਥੇ ਆ?
ਕਿੰਨੇ ਬੱਕਰੇ ਆ ਬਾਈ ਵਿਕਾਊ ਆਪਣੇ ਕੋਲ?
ਸੱਤ ਨੇ ਬਾਈ।
ਸੱਤ?
ਹਾਂ।
ਲੈ ਲਾ ਲਾ।
ਲਾ ਲਾ।
ਹਾਂ, ਬੱਕਰੇ ਦਿਖਾਈ ਚੱਲ ਬਾਈ, ਲੈ ਲਿਆ ਲਿਆ ਲਿਆ।
ਦਿਖਾਉਣਾ ਬਾਈ।
ਠੀਕ ਆ ਬਾਈ ਮੇਰੇ ਨਾਲ ਅੱਜ ਪਿੰਡ ਅਸੀਂ ਚੱਲੇ ਸੀ ਅੱਜ ਇੰਨਾ ਵੱਜਵੇ ਹਨਾ, ਬਾਈ ਰਾਹ 'ਚ ਮਿਲ ਗਏ ਸਾਨੂੰ। ਬਾਈ ਕਹਿੰਦੇ ਸਾਡੇ ਕੋਲੇ ਬੱਕਰੇ ਵਿਕਾਊ ਨੇ, ਬੱਕਰੇ ਦਿਖਾਉਣੇ ਆ। ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹ ਆਂਡਰੂ ਆ ਬਾਈ।
ਕੀ ਮੁੱਲ ਕਰਦੇ ਹੋ ਇਹਦਾ?
ਦੱਸੋ।
ਇਹਦਾ ਬਾਈ 17,000 ਰੁਪਏ ਮੁੱਲ ਆ।
ਇਹਦਾ 17,000 ਰੁਪਈਆ ਮੁੱਲ ਆ ਬਾਈ।
ਹਾਂ, ਇਹ ਸਾਲ ਦਾ ਹੋ ਗਿਆ।
ਕਿੰਨੇ ਟਾਈਮ ਦਾ ਇਹ? ਸਾਲ ਦਾ ਮਾਨਤਾਨ ਹੋ ਜੂ ਇਹ ਚੋਂ?
ਹੋਰ ਫੜ ਕੇ ਓਏ।
ਹਾਂ ਬਾਈ।
ਸਾਰੇ ਦਿਖਾ ਯਾਰ, ਕਿੰਨੇ ਨੇ ਤੇਰੇ ਯਾਰ, ਤੇਰੇ ਬੱਕਰੇ।
ਉਹ ਵੀ ਆ ਤਾਂ ਛੱਡ ਦੇ ਹੁਣ ਹਨਾ, ਸਾਰੀ ਕਰ ਲਈ
ਆਹ ਕਾਲਾ ਬਾਈ।
ਦੇਖ ਸਕਦੇ ਹੋ। ਇਹਦਾ ਕੀ ਮੁੱਲ ਕਰਦੇ ਹੋ ਬਾਈ?
ਸਾਰੇ ਇਕੱਠੇ ਕਰ ਲੈ।
ਇਹਦਾ ਵੀ 17,000 ਹੀ ਆ।
ਇਹ ਵੀ ਆਂਡਰੂ ਆ।
17,000।
ਹਾਂ ਬਾਈ।
ਮਾਨਤਾਨ ਹੋ ਜੂ ਇਹ ਚੋਂ? ਇਹ ਕਿੰਨੇ ਟਾਈਮ ਦਾ ਗਾ?
ਹਾਂ ਹਾਂ ਬਾਈ। ਇਹ ਵੀ ਉਹੀ ਉਹਨੇ ਦਾ ਹੀ ਆ।
ਓਏ ਆ ਨੀ ਫੇਰ ਰੰਗ ਨਹੀਂ ਯਾਰ।
ਨਹੀਂ ਨਹੀਂ, ਕਿੰਨੇ ਟਾਈਮ ਦਾ ਇਹ? ਦੰਦਾਂ
ਇਹ ਸਾਲ ਦਾ ਹੀ ਆ।
ਨਾਲ ਦੇ
ਸਾਲ ਦਾ ਗਾ, ਦੰਦ ਪੱਟੀ ਮਾੜੇ ਜਿਹੇ ਦੇ
ਹਾਂ, ਪੱਟ ਦੇ।
ਤੇਰੀ ਆ ਤਾਂ।
ਦੇਖ ਸਕਦੇ ਹੋ, ਪੂਰੇ ਹੀ ਆ ਇਹ,
ਇਹ ਪੱਟੇ ਨੇ।
ਚਾਕੂ
ਸਾਲ ਦਾ ਹੋਇਆ ਨਹੀਂ।
ਹਾਂ, ਪੱਟੇ ਨੇ।
ਦੇਖ ਸਕਦੇ ਹੋ ਬਈ, ਇੱਕ ਆਹ ਹੈਗਾ ਚਿੱਟੇ ਰੰਗ
ਇੱਕ ਆਹ ਬਾਈ।
ਚਾਰ।
ਦਾ।
ਹਾਂ,
ਕੰਮ।
ਇਹਦਾ ਕੀ ਮੁੱਲ ਆ ਬਾਈ?
ਇਹਦਾ ਵੀ ਬਾਈ ਉਨੇ ਹੀ 17,000 ਹੀ।
17,000 ਰੁਪਏ ਬਈ। ਹੋਰ ਵੀ ਦਿਖਾ ਦੇ ਬਈ ਲਿਆ ਕੇ।
ਇੱਕ ਆਹ ਕਾਲਾ।
ਇਹ ਬੀਡਰ ਆਣਾ ਇਹ ਤਾਂ।
ਹਾਂ,
ਹਾਂ,
ਇਹਦਾ ਕੀ ਮੁੱਲ ਕਰਦੇ ਹੋ?
ਇਹਦੇ ਕਿੰਨਾ?
ਇਹਦਾ 65, ਉਹ 55।
ਕੰਨ ਕੰਨ
55,000
ਹਾਂ
ਕੋਨ ਸਾਰਾ
ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਹਾਂ, ਇਹ ਕਰ ਦਾਂਗੇ ਬਾਈ ਮਾਨਤਾ।
ਇਹ ਕਿੰਨੇ ਟਾਈਮ ਦਾ?
ਇਹ ਹੋ ਗਿਆ ਉਹ ਚਾਰ ਦੰਦ।
ਆ ਫੜ ਹੋਰ ਦਿਖਾ ਆ ਫੜੀ ਦੂਜੇ ਲਿਆ ਉਹ।
ਚਾਰ ਦੰਦ ਆ ਬਾਈ, ਹਾਂ ਜੀ।
ਹਾਂ,
ਫੀਮੇਲ ਹੈਗਾ ਹਨਾ। ਹੋਰ ਦਿਖਾ ਦੇ ਬਈ ਲਿਆ ਕੇ।
ਦਿਖਾਉਣੇ।
ਦੇਖ ਸਕਦੇ ਹੋ ਬਾਈ, ਮੇਰੇ ਵੀਰ ਨੇ ਵਾਸਤੇ
ਇੱਕ ਆਹ ਬਾਈ ਕਾਲਾ।
ਇਹਦਾ ਕੀ ਮੁੱਲ ਆ ਬਾਈ?
ਇਹਦਾ 16,000।
ਇਹਦਾ 16,000 ਆ ਬਾਈ। ਦੇਖ ਸਕਦੇ ਹੋ। ਮਾਨਤਾਨ ਇਹ ਚੋਂ ਵੀ ਹੋ ਜਾਊਗਾ।
ਇੱਕ ਆਹ ਡੱਬਾ ਕਰ ਦਾਂਗੇ ਬਾਈ।
ਸੱਤ ਨੇ ਓਏ।
ਹਾਂਜੀ,
ਹਾਂ, ਵਾਧੂ ਆ ਸਾਡੇ ਕੋਲੇ ਮਾਲ। ਮੈਂ ਬੱਕਰੀ ਗੱਡੀ ਚ ਲੱਗ ਐ ਕੱਢ ਸਾਈਡ ਤੇ।
ਹਾਂ, ਥੋੜ੍ਹਾ ਜਿਹਾ। ਇਹਦਾ ਕੀ ਮੁੱਲ ਕਰਦੇ ਬਾਈ?
ਇਹਦਾ 18,000 ਬਾਈ।
ਇਹਦਾ 18,000। ਮਾਨਤਾਨ ਇਹ ਵੀ ਹੋ ਜਾਊਗਾ।
ਕਰ ਦਾਂਗੇ ਇਹਦੇ ਚੋਂ ਵੀ।
ਇਹ ਦੰਦ ਪੱਕੀ ਮਾੜੇ ਜਿਹੇ।
ਇਹਦਾ ਇਹ ਕੱਚਾ ਹੀ ਖੀਰਾ ਹੀ ਆ।
ਇਹ ਜਿਹੜੇ ਤੂੰ ਮੈਨੂੰ ਬੱਕਰੇ ਦਿਖਾ ਰਿਹਾ, ਇਹ ਸਾਰੇ ਆਂਡਰੂ ਨੇ?
ਹਾਂ ਬਾਈ, ਇੱਕ ਖੱਸੀ ਆ ਇਹ ਚੋਂ।
ਲਾ
ਠੀਕ ਆ ਬਈ।
ਹਾਂ, ਇੱਕ ਹੋਰ ਰਹਿੰਦਾ।
ਨਾਲ ਤੇ ਲਾ ਜਾਓ ਭੱਜਾ।
ਦਿਖਾ ਦੇ, ਦਿਖਾ ਦੇ।
ਉਹ ਕਿੱਧਰ ਜੇ ਵਗ ਗਿਆ ਮੇਰਾ ਸਾਕੜਾ।
ਆ ਦੇ ਬੈਠਾ।
ਬੱਕਰੀ ਵੇਚਣੀ ਉਹ ਵੀ ਦਿਖਾ ਦੇ, ਸਾਰੇ ਦਿਖਾ ਦੇ ਲਿਆ ਕੇ।
ਬੰਨਿਆ ਨੀ ਅੱਜ।
ਇਹਦਾ ਵੀ 18,000 ਹੀ ਹੈ।
ਹਾਂ, ਇਹਦਾ ਕੱਟ ਕਰ
ਨਾ, ਇਹਦਾ ਘੱਟ।
ਇਹਦਾ ਕਿੰਨਾ ਹੈ?
16।
ਇਹਦਾ 16,000 ਆ ਬਈ, ਲਾਲ ਲੋਹਾ ਬੱਕਰਾ ਦੇਖ।
ਬਸ।
ਛੱਤ ਇਹ ਤੂੰ ਸੱਤ ਨੇ।
ਹਾਂ,
ਮੈਂ ਹੀ ਲੈ ਜਾਂਦਾ ਇਹਨਾਂ ਨੂੰ।
ਲੈ ਜਾ, ਤੂੰ ਲੈ ਜਾ।
ਸੱਤ ਸੱਤ ਨੂੰ ਪਾ।
ਗੱਲਾਂ ਦੇਖ ਕਰਦਾ।
ਕਿਉਂ ਵੀ?
ਲੈ ਬਾਈ, ਨੰਬਰ ਬੋਲ ਦੇ ਆਪਣਾ।
90413 38893।
ਠੀਕ ਆ। ਠੀਕ ਆ। ਕਿੰਨੀਆਂ ਕੁ ਬੱਕਰੀਆਂ ਰੱਖਦਾ ਬਾਈ?
12 13 ਵੱਡੀਆਂ ਨੇ ਬਾਈ, ਬਾਕੀ ਉਹ ਪੱਠਾਂ ਨੇ ਐਤਕੀ ਵਾਲੀਆਂ ਪਹਿਲੇ ਸੂਏ ਸੂਈਆਂ ਹੋਈਆਂ।
ਬਾਈ ਹਟ ਜਾ, ਉੱਪਰੀ ਪਿੰਡ ਹੈਗਾ।
ਠੀਕ ਆ।
ਜੇ ਕਿਸੇ ਨੇ ਬੱਕਰੇ ਲੈਣੇ ਨੇ ਕਿਸੇ ਭਾਈ ਨੇ, ਆ ਸੱਪੇ ਬੱਕਰੇ ਮੈਂ ਭਾਜੀ ਲਵਾ ਦੂੰਗਾ।
ਠੀਕ ਆ। ਠੀਕ ਆ ਬਾਈ।
ਠੀਕ ਹੈ।
ਚੱਲ ਤੁਹਾਨੂੰ ਚਾਚਾ ਠੀਕ ਆ ਨਾ ਆਪਣੇ ਬਾਈ ਪੂਰੇ ਪਿੰਡ ਦੇ ਬੱਕਰੇ ਵਾਲੇ ਨੇ।
ਹਾਂ, ਜੇ ਤਾਂ ਇਹ ਉੱਪਰੀ ਮਿਲਣਾ, ਉੱਪਰੀ ਮਿਲ ਲੈਣਾ।
ਠੀਕ ਆ।
ਹਾਕਮ ਨਾ, ਨਾ ਇਹਦੇ ਪਿਓ ਦਾ ਨਾ ਹਾਕਮ।
ਠੀਕ ਆ।
ਜੇ ਭਾਈ ਮੈਨੂੰ ਵਿੱਚ ਪਾਉਣਾ ਕਿਸੇ ਨੇ ਵਿਚੋਲਾ, ਫਿਰ ਮੇਰੇ ਧਨੌਲੇ ਘਰੇ ਆ ਜਾਣ, ਮੈਂ ਉਰੇ ਲੈ ਕੇ ਆਪੇ ਆ ਜਾਊ।
ਹਾਂ। ਠੀਕ ਆ ਬਾਈ, ਦੇਖ ਸਕਦੇ ਹੋ ਇੱਕ ਵਾਰੀ ਮਾਲ ਦੀ ਨਿਗਾਹ ਦੁਬਾਰੇ ਫੇਰ ਕਰਵਾ ਦਿਓ।
ਠੀਕ ਹੈ। ਇਹ ਸੱਪੇ ਬੱਕਰੇ ਮੈਂ ਇਕੱਠੀ ਲਵਾ ਦੂੰ।
ਠੀਕ ਆ। ਬੱਕਰੇ ਵਧੀਆ ਨੇ ਬਾਈਆਂ ਕੋਲੇ, ਜੇ ਕਿਸੇ ਵੀਰ ਨੇ ਲੈਣੇ ਆ ਬਾਈ।
ਇੱਕ ਬੱਚਾ ਵੀ ਹੈ ਜੇ ਉਹ ਕਿਸੇ ਨੇ ਲੈਣਾ, ਕਾਲਾ ਦਿਖਾਵਾਂ।
ਪਿੰਡ ਹੈਗਾ ਉਪਲੀ, ਜ਼ਿਲ੍ਹਾ ਹੈਗਾ ਬਰਨਾਲਾ, ਬਾਈਆਂ ਨੇ ਕੰਟੈਕਟ
ਇੱਕ ਆਹ ਬੱਚਾ ਦਿਖਾ ਦਈਏ ਕਿਸੇ ਕੋਈ ਹੁੰਦਾ ਪਾਲਣ ਵਾਲਾ ਯਾਰ।
ਬਹੁਤ ਵਧੀਆ ਬੱਕਰੇ ਨੇ, ਵਧੀਆ, ਕੋਈ ਐ ਨਹੀਂ ਹੈਗਾ ਵੀ ਮਾੜੇ ਨੇ, ਵਧੀਆ ਵਧੀਆ ਜਾਨਦਾਰ ਬੱਕਰੇ ਬਰੀਡਰ ਵੀ ਵਧੀਆ ਨੇ ਬਈ, ਕੰਨਾਂ ਕੁੰਨਾਂ ਵਧੀਆ ਬੱਕਰੇ ਨੇ।
ਕਿੱਧਰ ਗਿਆ ਉਹ ਭੈਣ ਚੋਦ ਬਾਹਰੇ? ਕਿੱਧਰ ਗਿਆ ਓਏ?
ਜਾਂ ਜੇ ਤਾਂ ਯਾਰ ਕਿਸੇ ਨੇ ਸਿੱਧਾ ਸੌਦਾ ਕਰਨਾ ਹੈ, ਸਿੱਧਾ ਕਰ ਲਿਓ, ਉੱਪਰੀ ਆ ਜੇ ਹਾਕਮ ਲਵੇ।
ਹਾਂ। ਠੀਕ ਆ।
ਸਿੱਖ ਵਾਲੀ ਸੜਕ ਤੇ
ਠੀਕ
ਇੱਕ ਆਹ ਬੱਚਾ ਜੇ ਇਹ ਕਿਸੇ ਨੇ ਲੈਣਾ ਉਹ ਰੱਖਣ ਨੂੰ।
ਫਿਰਨੀ ਤੇ। ਬਾਰਡਰ ਬੱਸ ਕੋਲ ਘਰ ਆ।
ਇਹਦਾ ਕੀ ਮੁੱਲ ਕਰਦਾ?
ਇਹਦਾ ਬਾਈ ਉਹ ਆ 10,000 ਰੁਪਿਆ।
ਜੈਡ ਬਲੈਕ ਹਨਾ?
ਹਾਂ, ਆ ਵੱਡੇ ਕਾਲੇ ਬੱਕਰੇ ਦਾ ਬਾਈ ਬੱਕਰਾ ਹੈ, ਬੱਚਾ ਇਹ।
ਠੀਕ ਆ ਬਾਈ, ਤੇ ਇਹ ਸਾਰੀ ਬਰੀਡ ਆ ਬੱਕਰੇ ਦੀ ਹੈਗੀ।
ਹਾਂ, ਸਾਰੀ ਇਹਦੀ ਹੈ।
ਲਓ ਬਾਈ, ਕੰਟੈਕਟ ਨੰਬਰ ਬਾਈਆਂ ਨੇ ਦੱਸ ਹੀ ਦਿੱਤਾ ਹਨਾ, ਬਾਈਆਂ ਨੂੰ ਕਾਲ ਕਰ ਲਿਓ। ਬਾਕੀ ਬਈ ਚਾਚਾ ਸਦੀਕ ਹੈਗਾ, ਜੇ ਕਿਸੇ ਵੀਰ ਨੇ ਬੱਕਰੇ ਲੈਣੇ ਨੇ ਚਾਚੇ ਸਦੀਕ ਨੂੰ ਪਹਿਲਾਂ ਕਾਲ ਕਰ ਲਿਓ। ਚਾਚਾ ਸਦੀਕ ਭਾਅ ਨਾਲ ਬੱਕਰੇ ਦਵਾ ਦੂੰਗਾ।
ਪੈਣੀ ਤੇ।
ਜੱਜਾ ਉਹ ਬਾਹਰ ਲਾਈ ਆ।
ਧੰਨਵਾਦ ਬਾਈ ਸਾਰੇ ਵੀਰਾਂ ਦਾ।
ਠੀਕ ਆ।
ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।